ਜਗਰਾਓਂ ਦੇ ਕੱਚਾ ਮਲਕ ਰੋਡ ਤੇ ਅੱਜ ਇੱਕ ਸਟੂਡੀਓ ਅੰਦਰ ਬਣੇ ਕਮਰੇ ਵਿੱਚ ਦੋ ਨੌਜਵਾਨਾਂ ਦੇ ਸੁੱਤੇ ਪਏ ਮੂੰਹ ਵਿੱਚ ਝੱਗ ਨਿਕਲਣ ਨਾਲ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ, ਜਦਕਿ ਦੂਸਰਾ ਨੌਜਵਾਨ ਅਜੇ ਤੱਕ ਹਸਪਤਾਲ ਵਿੱਚ ਬੇਹੋਸ਼ ਪਿਆ ਹੈ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਇਸ ਤਰ੍ਹਾਂ ਸ਼ੱਕੀ ਹਾਲਾਤਾਂ ਵਿੱਚ ਨੌਜਵਾਨਾਂ ਦੀ ਹੋਈ ਮੌਤ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਤਲਾਹ ਮਿਲੀ ਸੀ ਵੀ ਕਾਕਾ ਸਟੂਡੀਓ ਜਿਹੜਾ ਕੱਚਾ ਮਲਕ ਰੋਡ ਤੇ, ਵੀ ਉੱਥੇ ਕੋਈ ਇਨਸੀਡੈਂਟ ਹੋਇਆ, ਉਹਦੇ ਸਬੰਧ ਚ ਅਸੀਂ ਆਏ ਸੀ ਮੌਕੇ ਤੇ।
ਹਾਂਜੀ, ਜੀ।
ਸਾਡੇ ਆਉਂਦਿਆਂ ਨੂੰ ਅਮਨਦੀਪ ਸਿੰਘ ਉਰਫ ਹੈਪੀ ਪੁੱਤਰ ਪ੍ਰੇਮ ਸਿੰਘ ਵਾਸੀ ਸਵੱਦੀ ਕਲਾਂ, ਉਮਰ ਤੀਹ ਕੁ ਸਾਲ, ਅਮਨਦੀਪ ਸਿੰਘ ਪੁੱਤਰ ਅਵਤਾਰ ਸਿੰਘ ਵਾਸੀ ਪਿੰਡ ਚੀਮਾ, ਉਮਰ ਕਰੀਬ ਚੌਵੀ ਪੱਚੀ ਸਾਲ, ਗੁਪਤਾ ਹਸਪੀਟਲ ਉਹਨਾਂ ਨੇ ਲਿਆਂਦੇ ਸੀ, ਜਿੱਥੇ ਅਮਨਦੀਪ ਹੈਪੀ ਦੀ ਆਂਦੇ ਸੀ ਵੀ ਮੌਤ ਹੋ ਗਈ ਹੈ ਤੇ ਜਿਹੜਾ ਅਮਨਦੀਪ ਸਿੰਘ ਚੀਮੇ ਵਾਲਾ ਮੁੰਡਾ ਉਹ ਦਾਖਲ ਹੈ ਗੁਪਤਾ ਹਸਪੀਟਲ 'ਚ, ਜਿਹੜਾ ਹਾਲੀ ਬੇਹੋਸ਼ ਹੈ।
ਜੀ।
ਅਮਨਦੀਪ ਹੈਪੀ ਦੀ ਡੈੱਡ ਬੋਡੀ ਵਾਸਤੇ ਉਹ ਸਿਵਲ ਹਸਪੀਟਲ ਜਗਰਾਉਂ ਜਮ੍ਹਾਂ ਕਰਵਾ ਦਿੱਤੀ ਗਈ ਹੈ। ਉਹਨਾਂ ਦੇ ਬਾਪ ਦੇ ਬਿਆਨ ਤੇ ਇੱਕ ਸੌ ਫਿਲਹਾਲ ਇੱਕ ਸੌ ਚੁਹੱਤਰ ਦੀ ਕਾਰਵਾਈ ਦੀ ਰਪਟ ਪਈ ਆ। ਉਸ ਤੋਂ ਬਾਅਦ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਜੋ ਵੀ ਜੈਸੀ ਸੂਰਤ ਹੋਵੇਗੀ ਤੈਸੀ ਕਾਰਵਾਈ ਕੀਤੀ ਜਾਵੇਗੀ। ਅਫਸਰਾਂ ਸਾਹਿਬ ਬਾਲਾਂ ਨੂੰ ਸਾਰਿਆਂ ਨੂੰ ਦੱਸ ਦਿੱਤਾ ਗਿਆ ਹੈ। ਇਹ ਮੁੰਡਾ ਜਿਹੜਾ ਹਾਲੀ ਬੇਹੋਸ਼ ਆ, ਇਹਦੇ ਵੀ ਹੋਸ਼ 'ਚ ਆਉਣ ਤੇ ਅਸਲ ਕਾਰਨ ਇਹ ਤੋਂ ਵੀ ਪਤਾ ਲੱਗਣਗੇ। ਅਗਲੀ ਕਾਰਵਾਈ ਇਹਨਾਂ ਦੇ ਹੋਸ਼ 'ਚ ਆਉਣ ਤੇ ਹੀ ਅਮਲ ਵਿੱਚ ਲਿਆਂਦੀ ਜਾਵੇਗੀ। ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਦਾ ਅਸਲ ਕਾਰਨ ਜਿਹੜੇ ਆ ਉਹ ਜਲਦੀ ਤੋਂ ਜਲਦੀ ਲੋਕਾਂ ਦੇ ਸਾਹਮਣੇ।
ਠੀਕ ਹੈ।